ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਜੇਕਰ ਤੁਸੀਂ ਇਹ ਕਹਾਣੀ Facebook page ਤੇ ਸੁਣ ਰਹੇ ਹੋ ਤਾਂ ਆਪਣੇ Facebook page ਨੂੰ ਫੋਲੋ ਤੇ ਲਾਈਕ ਜ਼ਰੂਰ ਕਰ ਲਓ। ਇੱਕ ਆਪਾਂ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ Instagram account, Facebook account ਤੇ YouTube channel ਦਾ ਲਿੰਕ ਪਾਇਆ ਕਰਾਂਗੇ। ਜਿਨ੍ਹਾਂ ਨੇ Subscribe ਜਾਂ ਫੋਲੋ ਨਹੀਂ ਕੀਤਾ ਤਾਂ ਸਾਰੇ ਜਣੇ Facebook page ਨੂੰ ਫੋਲੋ ਤੇ YouTube channel ਨੂੰ Subscribe ਜ਼ਰੂਰ ਕਰ ਲਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਇਸ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੁਹਾਡੇ ਇੱਕ ਇੱਕ ਲਾਈਕ ਨਾਲ ਸਾਨੂੰ ਕਾਫੀ ਹੌਸਲਾ ਮਿਲਦਾ। ਆਪਣੀ ਅੱਜ ਦੀ ਕਹਾਣੀ ਇੱਕ ਪੇਂਡੂ ਪਰਿਵਾਰ ਨਾਲ ਸੰਬੰਧਿਤ ਕਹਾਣੀ ਆ। ਇੱਕ ਔਰਤ ਆ, ਵਿਧਵਾ ਔਰਤ ਆ, ਉਹਦੇ ਇੱਕ ਪੁੱਤਰ ਹੁੰਦਾ। ਜਦੋਂ ਉਹਦਾ ਪੁੱਤਰ ਛੋਟਾ ਹੁੰਦਾ, ਉਦੋਂ ਹੀ ਉਹਦੇ ਹਸਬੈਂਡ ਦੀ ਮੌਤ ਹੋ ਜਾਂਦੀ ਆ ਤੇ ਉਹ ਔਰਤ ਆਪਣੇ ਪੁੱਤ ਨੂੰ ਫਿਰ ਵੀ ਬੜੀਆਂ ਤੰਗੀਆਂ ਤੁਰਸ਼ੀਆਂ ਦੇ ਨਾਲ ਪਾਲਦੀ ਆ, ਦਿਹਾੜੀ ਕਰਦੀ ਆ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ ਤੇ ਆਪਣੇ ਪੁੱਤ ਨੂੰ ਵਧੀਆ ਪੜ੍ਹਾਉਂਦੀ ਲਿਖਾਉਂਦੀ ਆ। ਪੁੱਤ ਵੱਡਾ ਹੁੰਦਾ, ਪੁੱਤ ਵੀ ਪੂਰੀ ਵਫਾਦਾਰੀ ਨਿਭਾਉਂਦਾ, ਪੂਰੀ ਮਿਹਨਤ ਨਾਲ ਪੜ੍ਹਦਾ, ਦਿਲ ਲਾ ਕੇ ਪੜ੍ਹਦਾ, ਕਿਉਂਕਿ ਉਹ ਆਪਣੀ ਮਾਂ ਦੀ ਮਿਹਨਤ ਨੂੰ ਵੇਖਦਾ ਸੀ। ਉਹ ਵੇਖਦਾ ਸੀ ਕਿ ਕਿਵੇਂ ਉਹਦੀ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਫਿਰ ਘਰ ਆ ਕੇ ਵੀ ਉਹ ਕਿਸੇ ਦੇ ਕੱਪੜੇ ਸਿਉਂਦੀ। ਇਸ ਤਰ੍ਹਾਂ ਮਤਲਬ ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਜਦੋਂ ਇੱਦਾਂ ਮਾਂ ਪਿਓ ਮਿਹਨਤ ਕਰਦੇ ਆ ਤਾਂ ਬੱਚੇ ਵੇਖਦੇ ਆ। ਉਹਨੇ ਇਹ ਚੀਜ਼ ਠਾਣ ਲਈ ਸੀ ਵੀ ਜਿਹੜਾ ਹੁਣ ਦੁੱਖ ਮੇਰੀ ਮਾਂ ਨੇ ਵੇਖਿਆ, ਇਹਨੂੰ ਮੈਂ ਸੁੱਖ ਦੇਣਾ ਵੱਡਾ ਹੋ ਕੇ, ਵੀ ਹੋਰ ਤਾਂ ਮੈਂ ਕੁਛ ਕਰ ਨਹੀਂ ਸਕਦਾ, ਹੈ ਨਾ, ਮੈਂ ਆਪਣੇ ਪਿਓ ਨੂੰ ਤਾਂ ਵਾਪਸ ਲਿਆ ਨਹੀਂ ਸਕਦਾ, ਪਰ ਮੇਰੀ ਮਾਂ ਨੇ ਮੇਰੀ ਖਾਤਰ ਆਪਣੀ ਜ਼ਿੰਦਗੀ ਨਾਲ ਸਮਝੌਤਾ ਕੀਤਾ। ਉਹ ਇਸ ਗੱਲ ਨੂੰ ਨਾ ਐਨਾਲਾਈਜ਼ ਕਰਦਾ ਸੀ, ਸੋਚਦਾ ਸੀ ਕਿ ਜੇ ਮੇਰੀ ਮਾਂ ਚਾਹੁੰਦੀ ਤਾਂ ਮੈਨੂੰ ਛੱਡ ਕੇ ਮੇਰੇ ਦਾਦਾ ਦਾਦੀ ਕੋਲ ਚਲੀ ਜਾਂਦੀ, ਆਪ ਹੋਰ ਵਿਆਹ ਕਰਵਾ ਲੈਂਦੀ, ਪਰ ਉਹ ਆਪਣੀ ਮਾਂ ਦੀ ਕੁਰਬਾਨੀ ਨੂੰ ਸਮਝਦਾ ਸੀ। ਉਹਨੇ ਇੰਨੀ ਮਿਹਨਤ ਕੀਤੀ, ਵੱਡਾ ਹੋ ਕੇ ਉਹਨੂੰ ਵਧੀਆ ਨੌਕਰੀ ਮਿਲ ਗਈ। ਜਦੋਂ ਵਧੀਆ ਨੌਕਰੀ ਮਿਲ ਜਾਂਦੀ ਆ, ਘਰ-ਬਾਰ ਵਧੀਆ ਬਣ ਗਿਆ, ਤਾਂ ਵਧੀਆ ਕੁੜੀ, ਪੜ੍ਹੀ ਲਿਖੀ ਕੁੜੀ ਨਾਲ ਉਹਦਾ ਰਿਸ਼ਤਾ ਹੋ ਜਾਂਦਾ। ਜਿਹੜੀ ਉਹਦੇ ਘਰ ਵਾਲੀ ਸੀ, ਉਹਨੇ ਸਟਰਗਲ ਨਹੀਂ ਕੀਤਾ ਸੀ ਲਾਈਫ ਦੇ ਵਿੱਚ। ਉਹਨੂੰ ਮਤਲਬ ਵਧੀਆ ਫੈਮਿਲੀ ਦੇ ਵਿੱਚ ਉਹਦਾ ਜਨਮ ਹੋਇਆ ਸੀ। ਜਦੋਂ ਬੱਚੇ ਜੰਮਦੇ ਸਾਰ ਹੀ ਸਾਰੀਆਂ ਸਹੂਲਤਾਂ ਵੇਖਦੇ ਆ ਤੇ ਮਾਣਦੇ ਆ, ਉਹਨਾਂ ਨੂੰ ਮਿਹਨਤ ਦਾ ਤੇ ਸਟਰਗਲ ਦਾ ਪਤਾ ਨਹੀਂ ਹੁੰਦਾ ਤੇ ਬਜ਼ੁਰਗਾਂ ਦਾ ਸਤਿਕਾਰ ਵੀ ਉਹਨਾਂ ਦੇ ਦਿਲ ਵਿੱਚ ਇੰਨਾ ਨਹੀਂ ਹੁੰਦਾ। ਹੁਣ ਮੁੰਡਾ ਤਾਂ ਆਪਣੀ ਮਾਂ ਤੇ ਜਾਨ ਵਾਰਦਾ ਸੀ। ਥੋੜ੍ਹਾ ਚਿਰ ਤਾਂ ਕੁੜੀ ਸੈੱਟ ਰਹੀ, ਫਿਰ ਉਹਨੂੰ ਐਂ ਲੱਗਣ ਲੱਗ ਗਿਆ ਵੀ ਇਹ ਮੈਨੂੰ ਅਹਿਮੀਅਤ ਨਹੀਂ ਦਿੰਦਾ, ਆਪਣੀ ਮਾਂ ਨੂੰ ਅਹਿਮੀਅਤ ਦਿੰਦਾ। ਕਿਉਂਕਿ ਜਦੋਂ ਮੁੰਡਾ ਨੌਕਰੀ ਤੋਂ ਆਉਂਦਾ, ਉਹ ਆਪਣੀ ਮਾਂ ਕੋਲ ਬੈਠਦਾ, ਉਹਦਾ ਹਾਲ ਚਾਲ ਪੁੱਛਦਾ, ਉਹਦੇ ਨਾਲ ਗੱਲਾਂ ਬਾਤਾਂ ਕਰਦਾ। ਫਿਰ ਉਹ ਆਪਣੇ ਘਰ ਵਾਲੀ ਕੋਲ ਜਾਂਦਾ। ਉਹ ਸੋਚਦੀ ਵੀ ਇਹ ਮਾਂ ਨੂੰ ਪਹਿਲਾਂ ਰੱਖਦਾ, ਵੀ ਮੈਨੂੰ ਖੌਣੀ ਇਹ ਅਹਿਮੀਅਤ ਦਿੰਦਾ ਨਹੀਂ ਗਾ। ਉਹ ਆਪਣੇ ਘਰ ਵਾਲੇ ਨੂੰ ਉਲਾਂਭੇ ਵੀ ਦਿੰਦੀ ਕਿ ਤੁਸੀਂ ਜਦੋਂ ਵੀ ਡਿਊਟੀ ਤੋਂ ਆਉਂਦੇ ਹੋ ਜਾਂ ਕਿਤੋਂ ਵੀ ਬਾਹਰੋਂ ਆਉਂਦੇ ਹੋ ਤਾਂ ਤੁਸੀਂ ਸਿੱਧਾ ਮੇਰੇ ਕੋਲ ਨਹੀਂ ਆਉਂਦੇ, ਪਹਿਲਾਂ ਤੁਸੀਂ ਆਪਦੀ ਮਾਂ ਦੇ ਸਿਰਹਾਣੇ ਬੈਠਦੇ ਹੋ, ਵੀ ਤੁਹਾਡੀ ਮਾਂ ਕੋਲ ਹੀ ਰਹੇ ਹੋ ਹੁਣ ਤੱਕ। ਉਹ ਕਹਿੰਦਾ ਵੀ ਦੇਖ ਪ੍ਰੀਤ, ਮੇਰੀ ਮਾਂ ਦੇ ਖਿਲਾਫ ਤੂੰ ਇੱਦਾਂ ਬੋਲੇ, ਮੈਨੂੰ ਵਧੀਆ ਨਹੀਂ ਲੱਗਦਾ, ਵੀ ਮੇਰੀ ਮਾਂ ਨੇ ਬਹੁਤ ਸਟਰਗਲ ਕੀਤਾ, ਵੀ ਇਸ ਗੱਲ 'ਚ ਕੀ ਆ ਜੇ ਮੈਂ ਆਪਣੀ ਮਾਂ ਕੋਲ ਬਹਿ ਜਾਂਦਾ, ਵੀ ਤੇਰੀ ਜਿਹੜੀ ਥਾਂ ਉਹ ਤੇਰੀ ਹੋਈ ਆ।
ਵੀ ਜਿਹੜੀ ਮੇਰੀ ਮਾਂ ਦੀ ਥਾਂ ਉਹ ਮੇਰੀ ਮਾਂ ਦੀ ਆ, ਵੀ ਇਹ ਨਹੀਂ ਹੈਗਾ ਵੀ ਜੇ ਮੈਂ ਆਪਦੀ ਮਾਂ ਦੀ ਰਿਸਪੈਕਟ ਕਰਦਾ, ਆਪਦੀ ਮਾਂ ਨੂੰ ਪਿਆਰ ਕਰਦਾ ਤਾਂ ਤੇਰਾ ਉਹਦੇ ਵਿੱਚ ਕੋਈ ਥਾਂ ਨਹੀਂ ਮੇਰੀ ਜ਼ਿੰਦਗੀ 'ਚ, ਵੀ ਤੇਰੀ ਵੀ ਬਹੁਤ ਹੀ ਅਹਿਮੀਅਤ ਆ। ਚਲੋ ਉਹ ਐਂ ਸਮਝਾਉਂਦਾ, ਇੱਕ ਦੋ ਦਿਨ ਤਾਂ ਉਹ ਸਮਝ ਜਾਂਦੀ, ਪਰ ਉਹ ਨਾ ਜੈਲਸੀ ਰੱਖਣ ਲੱਗ ਗਈ। ਉਹ ਆਪਣੀ ਸੱਸ ਨੂੰ ਚੰਗਾ ਨਾ ਸਮਝਦੀ। ਜਦੋਂ ਉਹ ਡਿਊਟੀ ਚਲਿਆ ਜਾਂਦਾ ਤਾਂ ਉਹ ਬੁੜਬੁੜ ਕਰਨ ਲੱਗ ਜਾਂਦੀ। ਜੇ ਉਹਦੀ ਸੱਸ ਉਹ ਤੋਂ ਕੋਈ ਚੀਜ਼ ਮੰਗਦੀ ਤਾਂ ਵੀ ਉਹਨੇ ਬੁੜਬੁੜ ਕਰਨਾ। ਉਹ ਆਪਣੀ ਸੱਸ ਨੂੰ ਇੱਦਾਂ ਨਫ਼ਰਤ ਕਰਨ ਲੱਗ ਗਈ। ਘਰ ਦੇ ਵਿੱਚ ਕਿਚ-ਕਿਚ ਹੋਇਆ ਕਰੇ ਤੇ ਜਦੋਂ ਮੁੰਡਾ ਆ ਕੇ ਫਿਰ ਡਿਊਟੀ ਤੋਂ ਆਪਣੀ ਮਾਂ ਕੋਲ ਬੈਠਿਆ ਕਰੇ, ਉਹ ਫਿਰ ਔਖੀ ਹੋਇਆ ਕਰੇ। ਪਰ ਜਿਹੜੀ ਮੁੰਡੇ ਦੀ ਮਾਂ ਸੀ, ਉਹਨੇ ਕਦੇ ਵੀ ਆਪਣੇ ਪੁੱਤ ਨੂੰ ਇਹ ਗੱਲ ਨਹੀਂ ਦੱਸੀ ਸੀ ਵੀ ਤੇਰੇ ਜਾਣ ਤੋਂ ਬਾਅਦ ਨੂੰਹ ਮੇਰੇ ਨਾਲ ਲੜਦੀ ਆ। ਉਹ ਕਹਿ ਦਿੰਦੀ ਵੀ ਦੇਖ ਪੁੱਤ, ਵੀ ਜਦੋਂ ਵੀ ਤੂੰ ਬਾਹਰੋਂ ਆਉਣਾ, ਵੀ ਮੈਂ ਤਾਂ ਇੱਥੇ ਪਈ ਰਹਿਣੀ ਆ, ਚੱਲ ਕੋਈ ਨਾ, ਮੇਰੇ ਕੋਲ ਨਾ ਆਇਆ ਕਰ, ਵੀ ਪਹਿਲਾਂ ਤੂੰ ਸਿੱਧਾ ਅੰਦਰ ਜਾਇਆ ਕਰ, ਜਾ ਕੇ ਚਾਹ ਪਾਣੀ ਪੀ ਕੇ ਕੱਪੜੇ ਬਦਲ ਕੇ ਫਿਰ ਤੂੰ ਮੇਰੇ ਕੋਲ ਬਹਿ ਜਿਆ ਕਰ। ਜੇ ਤੂੰ ਮੇਰੇ ਕੋਲ ਨਾ ਵੀ ਬੈਠੇਗਾ ਤਾਂ ਵੀ ਕੋਈ ਨਹੀਂ, ਵੀ ਤੂੰ ਜਿਹੜੀ ਨੂੰਹ ਰਾਣੀ ਆ ਉਹਦਾ ਹਾਲ ਚਾਲ ਪੁੱਛਿਆ ਕਰ, ਉਹਨੂੰ ਬਾਹਰ ਅੰਦਰ ਲੈ ਕੇ ਜਾਇਆ ਕਰ, ਵੀ ਸਾਰਾ ਦਿਨ ਤਾਂ ਤੂੰ ਕੰਮ ਤੇ ਰਹਿਣਾ, ਵੀ ਫਿਰ ਆਉਣਾ ਤਾਂ ਤੂੰ 2-4 ਘੰਟੇ ਜਾਂ ਫਿਰ ਸੌਂ ਜਾਣਾ ਹੁੰਦਾ ਆਪਾਂ ਰਾਤ ਨੂੰ, ਵੀ ਮੇਰੀ ਨੂੰਹ ਨੂੰ ਖੁਸ਼ ਰੱਖਿਆ ਕਰ। ਉਹ ਕਹਿੰਦੀ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ, ਨਾ ਹੀ ਮੈਨੂੰ ਕੋਈ ਤਕਲੀਫ ਆ, ਵੀ ਮੈਂ ਤਾਂ ਸਾਰਾ ਦਿਨ ਬੈਠੀ ਰਹਿਣੀ ਆ, ਵੀ ਮੇਰੇ ਕੋਲ ਤਾਂ ਕਦੇ ਕੋਈ ਆ ਗਈ, ਕਦੇ ਕੋਈ ਆ ਗਈ, ਮੇਰਾ ਦਿਨ ਲੰਘ ਜਾਂਦਾ, ਵੀ ਨੂੰਹ ਵਿਚਾਰੀ ਅੰਦਰ ਇਕੱਲੀ ਹੁੰਦੀ ਆ, ਵੀ ਇਕੱਲਾ ਬੰਦਾ ਵੀ ਬੋਰ ਹੋ ਜਾਂਦਾ। ਉਹ ਕਹਿੰਦਾ ਵੀ ਨਹੀਂ ਮਾਂ, ਤੇਰੀ ਨੂੰਹ ਨੂੰ ਕੋਈ ਪ੍ਰੋਬਲਮ ਨਹੀਂ, ਵੀ ਜੇ ਮੈਂ ਤੇਰੇ ਕੋਲੇ 10 ਮਿੰਟ ਲਾ ਲੈਣਾ, ਵੀ ਉਦੋਂ ਬਾਅਦ ਮੈਂ ਤੇਰੀ ਨੂੰਹ ਕੋਲ ਹੀ ਰਹਿਣਾ ਗਾ, ਵੀ ਤੂੰ ਐਂ ਨਾ ਕਰਿਆ ਕਰ। ਉਹ ਕਹਿੰਦੀ ਚੱਲ ਠੀਕ ਆ ਪੁੱਤ। ਚਲੋ ਇੱਦਾਂ ਹੀ ਸਾਲ 6 ਮਹੀਨੇ ਲੰਘ ਗਏ। ਸਾਲ 6 ਮਹੀਨੇ ਲੰਘੇ। ਇੱਕ ਦਿਨ ਨਾ ਜਿਹੜੀ ਉਹਦੀ ਮੰਮੀ ਸੀ ਮੁੰਡੇ ਦੀ, ਉਹ ਕਿਤੇ ਬਾਹਰ ਗੁਰਦੁਆਰੇ ਗਈ ਸੀ। ਗੁਰਦੁਆਰੇ ਗਈ ਤੇ ਉੱਥੇ ਨਾ ਉਹ ਪੌੜੀਆਂ ਤੋਂ ਤਿਲਕ ਕੇ ਡਿੱਗ ਪਈ। ਜਦੋਂ ਡਿੱਗੀ, ਉਹਦੇ ਸੱਟ ਵੱਜ ਗਈ ਚੂਲੇ 'ਤੇ, ਤੇ ਉਹਨੂੰ ਦੋ ਬੰਦੇ ਬੁੜੀਆਂ ਲਈ ਆਉਣ ਫੜ ਕੇ ਤੇ ਉਹਨੂੰ ਲਿਆ ਕੇ ਮੰਜੇ 'ਤੇ ਪਾਤਾ। ਤੇ ਨੂੰਹ ਸੀ ਜਦੋਂ ਉਹਨੂੰ ਆਵਾਜ਼ ਮਾਰੀ ਵੀ ਭਾਈ ਕੋਈ ਘਰੇ ਆ, ਵੀ ਆਹ ਤੁਹਾਡੀ ਮੰਮੀ ਦੇ ਸੱਟ ਵੱਜ ਗਈ। ਤੇ ਉਹ ਨਾ ਉਹਨਾਂ ਦੇ ਸਾਹਮਣੇ ਬੁੜਬੁੜ ਕਰਨ ਲੱਗ ਗਈ। ਕਹਿੰਦੀ ਇਸ ਬੁੜੀ ਨੇ ਲਹੂ ਪੀ ਲਿਆ, ਕਹਿੰਦੀ ਨਾ ਇਹ ਘਰੇ ਜਿਉਣ ਦਿੰਦੀ ਆ, ਨਾ ਬਾਹਰ ਜਿਉਣ ਦਿੰਦੀ ਆ, ਇਹਨੂੰ ਕੀ ਗੁਰਦੁਆਰੇ ਜਾਣ ਨੂੰ ਹੋਇਆ ਸੀ, ਇਹ ਤੋਂ ਘਰੇ ਨਹੀਂ ਟਿਕਿਆ ਜਾਂਦਾ, ਸਾਰਾ ਦਿਨ ਕੌਲੇ ਕੱਛਦੀ ਰਹਿੰਦੀ ਆ, ਕਦੇ ਉੱਧਰ ਤੁਰ ਗਈ, ਕਦੇ ਉੱਧਰ ਤੁਰ ਗਈ, ਇਹ ਉਮਰ ਐਂ ਤੁਰਨ ਫਿਰਨ ਦੀ ਹੁੰਦੀ ਆ। ਤੇ ਜਿਹੜੇ ਉਹ ਛੱਡਣ ਆਏ ਸੀ ਉਹ ਹੈਰਾਨ ਰਹਿ ਗਏ ਵੀ ਇੱਦਾਂ ਵੀ ਕੋਈ ਬੋਲਦਾ ਹੁੰਦਾ, ਉਹ ਵੀ ਬੇਗਾਨਿਆਂ ਦੇ ਸਾਹਮਣੇ। ਉਹ ਕਹਿੰਦੇ ਵੀ ਕੋਈ ਨਾ ਧੀਏ, ਸੱਟ ਫੇਟ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਵੱਜ ਜਾਂਦੀ ਆ, ਵੀ ਇਹਦੀ ਕੀ ਪਤਾ ਹੁੰਦਾ, ਵੀ ਉਹ ਤਾਂ ਜੇ ਵੱਜਣੀ ਹੁੰਦੀ ਵੀ ਘਰੇ ਵੀ ਵੱਜ ਜਾਂਦੀ ਆ, ਕਈ ਵਾਰੀ ਕੋਈ ਬਾਥਰੂਮ 'ਚ ਡਿੱਗ ਪਿਆ, ਕੋਈ ਕਿਤੇ ਡਿੱਗ ਪਿਆ, ਵੀ ਸੱਟ ਦਾ ਕੋਈ ਪਤਾ ਨਹੀਂ ਹੁੰਦਾ। ਚਲੋ ਉਹ ਐਂ ਕਹਿ ਕੇ ਚਲੇ ਜਾਂਦੇ ਆ ਤੇ ਉਹਦੇ ਨਾਲ ਵਿਚਾਰੀ ਦੇ ਦਰਦ ਹੁੰਦਾ। ਉਹ ਕਹਿੰਦੀ ਵੀ ਪੁੱਤ ਐਂ ਕਰ, ਤੂੰ ਜੱਗੀ ਨੂੰ ਫੋਨ ਲਾ ਦੇ ਵੀ ਉਹ ਡਿਊਟੀ ਤੋਂ ਛੇਤੀ ਆ ਜਾਊਗਾ, ਵੀ ਮੇਰੇ ਤੋਂ ਦਰਦ ਨਹੀਂ ਸਹਾਰਿਆ ਜਾਂਦਾ। ਉਹਨੂੰ ਕਹਿੰਦੀ ਨਾ ਤੂੰ ਚੁੱਪ ਕਰਕੇ ਪਈ ਰਹਿ, ਕੋਈ ਨਾ ਮੈਂ ਤੈਨੂੰ ਦਰਦ ਦੀ ਗੋਲੀ ਦੇ ਦਿੰਨੀ ਆ, ਹੋਰ ਨਾ ਨਵੇਂ ਖਰਚੇ ਖੜ੍ਹੇ ਕਰ। ਹੁਣ ਤੂੰ ਇਹ ਭਾਲਦੀ ਆ ਵੀ ਉਹ ਕੰਮ ਛੱਡ ਕੇ ਆਵੇ ਤੇ ਤੈਨੂੰ ਲੈ ਕੇ ਹਸਪਤਾਲ ਜਾਵੇ।
ਉਹ ਕਹਿੰਦੀ ਵੀ ਦੇਖ ਪੁੱਤ, ਵੀ ਅੱਗੇ ਕਿਹੜਾ ਮੈਂ ਰੋਜ਼ ਹੀ ਕਾਉਣੀ ਆ, ਵੀ ਮੇਰੇ ਦਰਦ ਬਹੁਤ ਜ਼ਿਆਦਾ ਹੋ ਰਿਹਾ, ਵੀ ਸਹਾਰਿਆ ਨਹੀਂ ਜਾ ਰਿਹਾ। ਉਹ ਡਾਕਟਰ ਨੂੰ ਲੈ ਆਊਗਾ, ਵੀ ਕਿਤੇ ਹੋਰ ਨਾ ਕੋਈ ਹਨਾ ਹੱਡੀ ਕੋਈ ਕਰੈਕ ਹੋ ਗਈ ਹੋਵੇ, ਕੁਛ ਵੀ ਹੋ ਗਿਆ ਹੋਵੇ। ਤੇ ਚੱਲ ਉਹ ਨਾ ਮੰਨਦੀ ਨਹੀਂ ਉਹਦੀ ਗੱਲ, ਉਹਨੂੰ ਦਰਦ ਦੀ ਗੋਲੀ ਦੇ ਦਿੰਦੀ ਆ। ਦਰਦ ਦੀ ਗੋਲੀ ਨਾਲ ਹੁਣ ਦਰਦ ਕਿੱਥੇ ਟਿਕਣਾ ਸੀ, ਉਹਦੇ ਚੂਲੇ ਦੇ ਵਿੱਚ ਹੱਡੀ 'ਚ ਤਰੇੜ ਆ ਗਈ। ਹੁਣ ਉਹ ਦਰਦ ਕਿੱਥੇ ਟਿਕਣਾ ਸੀ, ਪਰ ਫਿਰ ਵੀ ਉਹ ਵਿਚਾਰੀ ਨਾ ਡਰਦੀ ਚੁੱਪ ਕਰਕੇ ਪਈ ਗਈ ਤੇ ਹੂੰ ਹੂੰ ਕਰੀ ਗਈ। ਚਲੋ ਸ਼ਾਮ ਨੂੰ ਮੁੰਡਾ ਘਰੇ ਆਇਆ। ਹੁਣ ਮੁੰਡੇ ਦੀ ਉਹੀ ਆਦਤ, ਉਹ ਮਾਂ ਕੋਲ ਆਇਆ ਤੇ ਮਾਂ ਵਿਚਾਰੀ ਹੂੰ ਹੂੰ ਕਰੀ ਜਾਂਦੀ ਆ। ਉਹ ਕਹਿੰਦਾ ਵੀ ਮਾਂ ਤੈਨੂੰ ਕੀ ਹੋਇਆ? ਤੇ ਉਹ ਤੋਂ ਨਾ ਵਿਚਾਰੀ ਤੋਂ ਬੋਲਿਆ ਨਹੀਂ ਜਾਂਦਾ, ਉਹਦੀਆਂ ਅੱਖਾਂ ਭਰ ਜਾਂਦੀਆਂ ਨੇ ਤੇ ਉਹ ਆਪਦੇ ਮੁੰਡੇ ਨੂੰ ਐਂ ਹੱਥ ਮਾਰ ਦਿੰਦੀ ਆ। ਉਹ ਕਹਿੰਦਾ ਵੀ ਮਾਂ ਤੈਨੂੰ ਤਾਂ ਮੈਂ ਚੰਗੀ ਭਲੀ ਨੂੰ ਛੱਡ ਕੇ ਗਿਆ ਸੀ, ਵੀ ਤੈਨੂੰ ਕੀ ਹੋ ਗਿਆ? ਉਹ ਆਵਾਜ਼ ਮਾਰਦਾ ਆਪਦੇ ਘਰ ਵਾਲੀ ਨੂੰ, ਪ੍ਰੀਤ ਪ੍ਰੀਤ। ਆਉਂਦੀ ਆ ਉਹ, ਹਾਂ ਕਹਿੰਦੀ ਕੀ ਹੋ ਗਿਆ? ਆਉਂਦੀ ਲੱਗ ਗਏ ਗੇਟ 'ਚੋਂ ਹੀ, ਅੰਦਰ ਆ ਕੇ ਆਵਾਜ਼ ਮਾਰ ਲਓ, ਅੰਦਰ ਆ ਕੇ ਪੁੱਛ ਲਓ ਕੀ ਪੁੱਛਣਾ। ਉਹ ਕਹਿੰਦਾ ਕਮਾਲ ਆ ਪ੍ਰੀਤ, ਤੂੰ ਐਂ ਕਿਉਂ ਬੋਲਦੀ ਆ, ਵੀ ਆਪਣੀ ਬੀਬੀ ਦਾ ਕੀ ਹਾਲ ਹੈ, ਹੂੰ ਹੂੰ ਕਰੀ ਜਾਂਦੀ ਆ, ਵੀ ਇਹਨੂੰ ਕੋਈ ਬੁਖਾਰ ਵਗੈਰਾ? ਕੁਛ ਨਹੀਂ ਹੋਇਆ ਕਹਿੰਦੀ ਇਹਨੂੰ ਕੋਈ ਬੁਖਾਰ ਨਹੀਂ, ਐਵੇਂ ਤੁਰੀ ਫਿਰਦੀ ਆ ਕਹਿੰਦੀ ਸਾਰਾ ਦਿਨ ਬਾਹਰ ਤੁਰੀ ਫਿਰਦੀ ਆ, ਗੁਰੂ ਘਰ ਗਈ ਸੀ, ਗੁਰੂ ਘਰ ਜਾਣ ਨੂੰ ਕਹਿੰਦੀ ਸਾਰੇ ਪਾਪ ਧੋਤੇ ਜਾਣਗੇ, ਟਿਕਿਆ ਨਹੀਂ ਜਾਂਦਾ ਘਰੇ, ਉੱਥੇ ਡਿੱਗ ਪਈ, ਲੋਕ ਛੱਡ ਕੇ ਗਏ ਨੇ ਕਹਿੰਦੀ ਉਦੋਂ ਦੀ ਹੂੰ ਹੂੰ ਲਾਈ ਆ, ਗੋਲੀ ਦੇਤੀ ਸੀ ਕਹਿੰਦੀ ਇਹ ਤਾਂ ਫਿਰ ਵੀ ਨਹੀਂ ਟਿਕੀ। ਉਹ ਕਹਿੰਦਾ ਅੱਛਾ ਮਾਂ ਦੇ ਸੱਟ ਵੱਜੀ ਤੇ ਤੂੰ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ? ਲੈ ਕਹਿੰਦੀ ਮੈਂ ਤੁਹਾਨੂੰ ਕੀ ਦੱਸਦੀ, ਹੁਣ ਤੁਸੀਂ ਆ ਗਏ ਤੁਹਾਨੂੰ ਪਤਾ ਲੱਗ ਗਿਆ, ਪਤਾ ਲੱਗ ਹੀ ਜਾਣਾ ਸੀ। ਉਹ ਕਹਿੰਦਾ ਵੀ ਨਾ ਜਾਣਿਆ ਸੱਟ ਜ਼ਿਆਦਾ ਹੁੰਦੀ ਆ। ਉਹਨੇ ਆਪਦੀ ਮਾਂ ਨੂੰ ਪੁੱਛਿਆ, ਜਦੋਂ ਮਾਂ ਨੂੰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਤੇ ਮਾਂ ਦੀ ਨਾ ਚੀਕ ਨਿਕਲ ਗਈ। ਮਾਂ ਕਹਿੰਦੀ ਵੀ ਪੁੱਤ ਮੈਨੂੰ ਛੇੜ ਨਾ, ਵੀ ਮੇਰੇ ਤੋਂ ਹੱਲਿਆ ਨਹੀਂ ਜਾਂਦਾ। ਜਦੋਂ ਮਾਂ ਦੀ ਚੀਕ ਨਿਕਲੀ ਤੇ ਪੁੱਤ ਦਾ ਵੀ ਨਾ ਫਿਰ ਜਿਵੇਂ ਕਾਲਜੇ 'ਚ ਰੁੱਗ ਭਰਿਆ ਜਾਂਦਾ। ਉਹ ਕਹਿੰਦਾ ਮਾਂ ਤੂੰ ਇੰਨੀ ਤਕਲੀਫ 'ਚ ਪਈ ਆ, ਤੂੰ ਪ੍ਰੀਤ ਨੂੰ ਕਹਿੰਦੀ ਮੈਨੂੰ ਫੋਨ ਕਰਦੀ। ਉਹ ਕਹਿੰਦੀ ਪੁੱਤ ਮੈਂ ਸੋਚਿਆ ਵੀ ਚੱਲ ਕਾਹਨੂੰ ਤਕਲੀਫ ਦੇਣੀ ਆ। ਚਲੋ ਉਹਨਾਂ ਡਾਕਟਰ ਦੇ ਲੈ ਜਾਂਦਾ ਉਹਨੂੰ, ਨੂੰਹ ਤਾਂ ਫੇਰ ਨਹੀਂ ਜਾਂਦੀ। ਨੂੰਹ ਆਪਣੀ ਮਾਂ ਨੂੰ ਫੋਨ ਕਰਦੀ ਆ, ਮਾਂ ਨੂੰ ਕਹਿੰਦੀ ਵੀ ਪਹਿਲਾਂ ਤਾਂ ਆ ਕੇ ਪੈਂਦ ਸਿਰਹਾਣੇ ਬਹਿੰਦਾ ਸੀ, ਵੀ ਹੁਣ ਹੋਰ ਨਵੀਂ ਸੱਟ ਸਹੇੜ ਕੇ ਬਹਿ ਗਈ ਤੇ ਲੈ ਕੇ ਹਸਪਤਾਲ ਗਿਆ, ਵੀ ਪਤਾ ਨਹੀਂ ਡਾਕਟਰ ਕੀ ਦੱਸਣਗੇ, ਐਂ ਨਹੀਂ ਪਤਾ ਜੇ ਆਪਰੇਸ਼ਨ ਹੋ ਗਿਆ ਤਾਂ ਕਿੰਨੇ ਕੁ ਪੈਸੇ ਲੱਗਣਗੇ। ਮਾਂ ਕਹਿੰਦੀ ਤੇਰੀ ਸੱਸ ਤਾਂ ਕਹਿੰਦੀ ਤੁਹਾਡੇ ਪੈਸੇ ਖਰਚ ਕਰਾਉਣ ਨੂੰ ਆ ਵਿਹਲੀ, ਕਹਿੰਦੀ ਮੈਂ ਤੈਨੂੰ ਕਹਿੰਦੀ ਹੁੰਦੀ ਸੀ ਵੀ ਇਹਨੂੰ ਘਰੇ ਰੱਖਿਆ ਕਰ, ਕਿਤੇ ਨਾ ਜਾਣ ਦਿਆ ਕਰ। ਉਹ ਕਹਿੰਦੀ ਵੀ ਜਦੋਂ ਮੈਂ ਮਾਂ ਨੂੰ ਟੋਕਦੀ ਸੀ ਉਹ ਨਹੀਂ ਹਟਦੀ ਸੀ, ਕਹਿੰਦੀ ਉਹ ਤਾਂ ਚੁੱਪ ਕਰਕੇ ਤੁਰ ਜਾਂਦੀ ਸੀ, ਮੈਂ ਤਾਂ ਕਹਿੰਦੀ ਅੰਦਰ ਪਈ ਸੀ ਕਮਰੇ 'ਚ, ਮੈਨੂੰ ਕੀ ਪਤਾ ਕਿਹੜੇ ਵੇਲੇ ਵਗ ਗਈ। ਉਹ ਕਹਿੰਦੀ ਚੱਲ ਕੋਈ ਨਾ, ਗਿਆ ਉਹਦਾ ਪੁੱਤ ਲੈ ਕੇ ਦਵਾਈ ਦਵਾ ਲਿਆਊਗਾ, ਚੱਲ ਤੂੰ ਬੋਲੀ ਨਾ ਲੜੀ ਨਾ। ਤੇ ਚਲੋ ਭਾਈ ਉਹ ਆ ਗਿਆ ਹੋਸਪਿਟਲ 'ਚੋਂ ਆ ਗਿਆ ਤੇ ਡਾਕਟਰ ਨੇ ਦੂਜੇ ਦਿਨ ਬੁਲਾਇਆ ਵੀ ਐਕਸਰੇ ਕਰਵਾਵਾਂਗੇ। ਦੂਜੇ ਦਿਨ ਹੁਣ ਛੁੱਟੀ ਲੈਣੀ ਪੈਣੀ ਸੀ ਤੇ ਸਵੇਰੇ ਫੇਰ ਲੱਗ ਗਈ ਨੂੰਹ ਤਾਂ ਬੁੜਬੁੜ ਕਰਨ, ਹੁਣ ਆਪਦੀ ਮਾਂ ਖਾਤਰ ਤੂੰ ਛੁੱਟੀ ਲਏਗਾ, ਤੈਨੂੰ ਮੈਂ ਕਿੰਨੇ ਵਾਰ ਕਿਹਾ ਵੀ ਆਪਾਂ ਪੇਕੇ ਮਿਲ ਆਈਏ, ਮੇਰੇ ਘੁੰਮ ਫਿਰ ਆਈਏ, ਉਦੋਂ ਤਾਂ ਤੇਰੇ ਕੋਲੇ ਟਾਈਮ ਨਹੀਂ ਹੁੰਦਾ, ਮਾਂ ਵੇਲੇ ਤੇਰੇ ਕੋਲੇ ਟਾਈਮ ਹੈਗਾ, ਤੂੰ ਨਾ ਵਿਆਹ ਕਰਾਉਂਦਾ ਮੇਰੇ ਨਾਲ, ਮੇਰੇ ਤੂੰ ਸਾਰੇ ਸ਼ੌਂਕ ਮਾਰਤੇ, ਹੁਣ ਮਾਂ ਨੂੰ ਲੈ ਕੇ ਕਿਵੇਂ ਭੱਜਿਆ?
ਉਹ ਕਹਿੰਦਾ ਵੀ ਪ੍ਰੀਤ, ਕਿਸੇ ਗੱਲ ਦੀ ਨਾ ਹੱਦ ਹੁੰਦੀ ਆ, ਵੀ ਮਾਂ ਕਿਹੜਾ ਚਾਅ ਨੂੰ ਗਈ ਆ ਜਾਂ ਮੈਂ ਕਿਹੜਾ ਮਾਂ ਨੂੰ ਚਾਅ ਨੂੰ ਲੈ ਕੇ ਜਾਂਦਾ, ਵੀ ਸੱਟ ਤਾਂ ਯਾਰ ਕਦੋਂ ਵੀ ਕਿਸੇ ਦੇ ਵੱਜ ਸਕਦੀ ਆ, ਵੀ ਜਦੋਂ ਕਿਤੇ ਘੁੰਮਣ ਫਿਰਨ ਦਾ ਟਾਈਮ ਹੁੰਦਾ ਉਦੋਂ ਆਪਾਂ ਜਾਂਦੇ ਨਹੀਂ, ਵੀ ਤੂੰ ਸਾਰਾ ਦਿਨ ਨਾ ਕਲੇਸ਼ ਨਾ ਕਰਿਆ ਕਰ, ਕਈ ਵਾਰੀ ਕਲੇਸ਼ ਪੈ ਜਾਂਦਾ ਉੱਤੇ ਬੰਦੇ ਦੇ। ਤੇ ਚੱਲ ਭਾਈ ਉਹ ਬੁੜਬੁੜ ਕਰਕੇ ਹਟ ਜਾਂਦੀ। ਉਹ ਕਹਿੰਦਾ ਤੂੰ ਤਿਆਰ ਹੋ, ਆਪਾਂ ਜਾ ਲੈ ਕੇ ਜਾਣਾ ਮੰਮੀ ਨੂੰ। ਕਹਿੰਦੀ ਦੇਖੋ ਜੀ, ਮੇਰੀ ਤਾਂ ਮਾਂ ਨੇ ਆਉਣਾ, ਮੇਰੇ ਤੋਂ ਤਾਂ ਨਾ ਹੁਣ ਜਾਇਆ ਜਾਵੇ ਨਾ ਫਿਰ, ਤੁਸੀਂ ਲੈ ਜਾਓ। ਚਲ ਉਹ ਨਾ ਬੋਲਦਾ ਨਹੀਂ, ਕਲੇਸ਼ ਤੋਂ ਡਰਦਾ, ਤੇ ਉਹ ਉਵੇਂ ਹੀ ਔਖਾ ਸੌਖਾ ਉਹਨੂੰ ਗੱਡੀ 'ਚ ਬਿਠਾਉਂਦਾ ਤੇ ਹਸਪਤਾਲ ਲੈ ਜਾਂਦਾ ਦੂਜੇ ਦਿਨ। ਤੇ ਉੱਧਰੋਂ ਨੂੰਹ ਦੀ ਮਾਂ ਆ ਜਾਂਦੀ ਆ। ਨੂੰਹ ਦੀ ਮਾਂ ਜਿਹੜੀ ਉਹਨੂੰ ਕਦੇ ਵੀ ਚੰਗੀ ਮੱਤ ਨਹੀਂ ਦਿੰਦੀ ਸੀ, ਤੇ ਉਹ ਆ ਕੇ ਕਹਿੰਦੀ ਵੀ ਪੁੱਤ ਤੂੰ ਨਾਲ ਜਾਣਾ ਸੀ, ਉੱਥੇ ਕੀ ਪਤਾ ਕਿੰਨੇ ਕੁ ਪੈਸੇ ਲੱਗਣਗੇ, ਜੇ ਤੂੰ ਨਾਲ ਜਾਂਦੀ ਤੈਨੂੰ ਪਤਾ ਤਾਂ ਲੱਗਦਾ ਵੀ ਮਾਂ ਤੇ ਨਾ ਕਿਤੇ ਸਾਰੇ ਪੈਸੇ ਖਰਚ ਕਰਦੇ, ਹੋਰ ਤੁਸੀਂ ਕਰਜ਼ਈ ਹੋਵੋ। ਉਹ ਤਾਂ ਬੁੱਢਾ ਹੱਡ ਆ, ਕਹਿੰਦੇ ਹੁਣ ਐ ਨਹੀਂ ਪਤਾ ਡਾਕਟਰ ਚੂਲੇ ਦਾ ਆਪਰੇਸ਼ਨ ਕਰਨ ਨੂੰ ਕਹਿ ਦੇਣ। ਤੇ ਉੱਧਰੋਂ ਹਸਪੀਟਲ ਦੇ ਵਿੱਚ ਉਹੀ ਗੱਲ ਹੋਈ, ਜਦੋਂ ਐਕਸਰੇ ਕਰਾਇਆ ਉਹਦੇ ਵਿੱਚ ਕੋਈ ਜ਼ਿਆਦਾ ਪਤਾ ਨਾ ਲੱਗਿਆ ਤੇ ਡਾਕਟਰ ਕਹਿੰਦੇ MRI ਕਰਾਓ। MRI ਕਰਾਈ ਤੇ MRI ਦੇ ਵਿੱਚ ਆ ਗਿਆ ਵੀ ਚੂਲੇ ਦੀ ਜਿਹੜੀ ਕੋਈ ਮੇਨ ਹੱਡੀ ਆ ਉਹਦੇ ਵਿੱਚ ਨਾ ਕਾਫੀ ਜ਼ਿਆਦਾ ਤਰੇੜ ਆ ਗਈ। ਹੁਣ ਉਹ ਤਰੇੜ ਭਰਨੀ ਤਾਂ ਹੈ ਨਹੀਂ ਸੀ ਵੀ ਉਹ ਤਾਂ ਭਾਈ ਚੂਲਾ ਨਵਾਂ ਪਊਗਾ, ਵੀ ਜੇ ਹੁਣ ਨਾ ਪਾਇਆ ਤੇ ਇਹ ਮੰਜੇ 'ਤੇ ਬਹਿ ਜੂਗੀ, ਇੱਦਾਂ ਹੀ ਇਹ ਤੋਂ ਨਾ ਤੁਰਿਆ ਜਾਣਾ, ਵੀ ਤਕਲੀਫ ਵੀ ਰਹੂਗੀ, ਦਰਦ ਨਹੀਂ ਸਹਾਰਿਆ ਜਾਣਾ। ਉਹ ਕਹਿੰਦਾ ਵੀ ਡਾਕਟਰ ਸਾਹਿਬ ਤੁਸੀਂ ਆਪਰੇਸ਼ਨ ਦੀ ਤਿਆਰੀ ਕਰੋ ਤੇ ਵੀ ਖਰਚ ਕਿੰਨਾ ਆਜੂ? ਉਹ ਕਹਿੰਦੇ ਵੀ 5 ਤੋਂ 7 ਲੱਖ ਰੁਪਇਆ ਖਰਚ ਆਜੂ। ਕਹਿੰਦਾ ਕੋਈ ਗੱਲ ਨਹੀਂ, ਮੈਂ ਪੈਸੇ ਦਾ ਇੰਤਜ਼ਾਮ ਕਰਦਾ, ਤੁਸੀਂ ਜਿਹੜੀ ਕਾਰਵਾਈ ਆ ਆਪਰੇਸ਼ਨ ਦੀ ਸ਼ੁਰੂ ਕਰੋ। ਤੇ ਉਹ ਨਾ ਆਪਦੇ ਘਰ ਵਾਲੀ ਨੂੰ ਫੋਨ ਕਰਦਾ ਪ੍ਰੀਤ ਨੂੰ ਵੀ ਪ੍ਰੀਤ, ਮੰਮੀ ਦੀ ਸੱਟ ਤਾਂ ਨਾ ਕਾਫੀ ਵੱਧ ਹੈਗੀ, ਵੀ ਆਪਰੇਸ਼ਨ ਕਰਨਾ ਪਊ, ਚੂਲਾ ਨਵਾਂ ਪਊ। ਤੇ ਉਹ ਕਹਿੰਦੀ ਅੱਛਾ, ਹੁਣ ਇਹ ਬੁੜੀ ਜਾਂਦੀ ਜਾਂਦੀ ਪੈਸਿਆਂ ਦੀ ਖਾਊ ਆ, ਨਾਲੇ ਕਹਿੰਦੀ ਚੂਲਾ ਪਵਾ ਕੇ ਕੀ ਪਤਾ ਇਹਦਾ ਬਚੂਗੀ ਕਿ ਨਾ। ਉਹ ਕਹਿੰਦਾ ਚੁੱਪ, ਮੇਰੀ ਮਾਂ ਦੇ ਬਾਰੇ ਇਹੋ ਜਿਹੀ ਗੱਲ ਨਾ ਬੋਲ, ਜੇ ਆਪਦੀ ਜਿੰਦ ਵੇਚ ਕੇ ਵੀ ਮੈਨੂੰ ਮੇਰੀ ਮਾਂ ਦਾ ਆਪਰੇਸ਼ਨ ਕਰਾਉਣਾ ਪਿਆ ਨਾ ਮੈਂ ਕਰਾ ਦੂੰ, ਤੈਨੂੰ ਲੋੜ ਨਹੀਂ ਬੋਲਣ ਦੀ, ਤੇ ਤੂੰ ਬਸ ਚੁੱਪ, ਮੈਂ ਤਾਂ ਤੈਨੂੰ ਫੋਨ ਕੀਤਾ ਸੀ ਵੀ ਤੂੰ ਆਵੇਂਗੀ ਇੱਥੇ ਮੇਰੀ ਹੈਲਪ ਕਰਾਵੇਂਗੀ। ਕਹਿੰਦੀ ਦੇਖੋ ਤੁਸੀਂ ਆਪਦੀ ਮਾਂ ਦੇ ਹੋ ਤੇ ਮਾਂ ਦੀ ਬਣ ਕੇ ਰਹੋ, ਤੂੰ ਸਾਂਭ ਲੈ ਕਹਿੰਦੀ ਆਪਦੀ ਮਾਂ ਨੂੰ, ਮੇਰੇ ਨਾਲ ਕਦੋਂ ਬੋਲਿਆ ਤੂੰ ਕਦੇ ਸਿੱਧੇ ਢੰਗ, ਮੇਰੀ ਤਾਂ ਮਾਂ ਆਈ ਆ, ਮੈਂ ਤਾਂ ਆਪਦੀ ਮਾਂ ਨਾਲ ਚੱਲੀ ਆ, ਸਾਂਭ ਕਹਿੰਦੀ ਨਾਲੇ ਪਤਾ ਲੱਗੂ ਮੇਰੇ ਬਿਨਾਂ ਕਿਵੇਂ ਸਾਂਭ ਲੇਗਾ। ਉਹ ਕਹਿੰਦਾ ਪ੍ਰੀਤ ਵੀ ਤੂੰ ਹੁਣ ਮੰਮੀ ਨਾਲ ਜਾ ਰਹੀ ਹੈ, ਮੰਮੀ ਨਾਲ ਜਾਣ ਦਾ ਤੇਰਾ ਕੀ ਮਤਲਬ, ਮੈਂ ਹਸਪਤਾਲ ਆ, ਸਗੋਂ ਤੈਨੂੰ ਹਸਪਤਾਲ ਆਉਣਾ ਚਾਹੀਦਾ, ਰੋਟੀ ਪਾਣੀ ਵੀ ਲੈ ਕੇ ਆਉਣਾ ਚਾਹੀਦਾ। ਕਹਿੰਦੀ ਦੇਖੋ ਜੀ, ਮੇਰੇ ਤਾਂ ਭਰਾ ਦਾ ਮੰਗਣਾ, ਮੈਂ ਤਾਂ ਜਾਣਾ, ਮੈਂ ਨਹੀਂ ਰਹਿੰਦੀ, ਨਾਲੇ ਮੈਂ ਕੋਈ ਠੇਕਾ ਨਹੀਂ ਲਿਆ ਤੇਰੀ ਮਾਂ ਨੂੰ ਸਾਂਭਣ ਦਾ, ਆਪੇ ਸਾਂਭ, ਇੱਥੋਂ ਟਿਫਨ ਲਵਾ ਲਈ ਤੇ ਰੋਟੀ ਆ ਜਾਇਆ ਕਰੂਗੀ। ਉਹ ਕਹਿੰਦਾ ਵੀ ਦੇਖ ਲੈ ਪ੍ਰੀਤ, ਆਪਣੇ 'ਚ ਫਰਕ ਪੈ ਜੂ। ਕਹਿੰਦੀ ਪੈਂਦਾ ਪੈ ਜੇ, ਮੈਂ ਨਹੀਂ, ਮੈਂ ਤਾਂ ਚੱਲਣ ਜਾਣਾ ਗਾ। ਉਹ ਕਹਿੰਦੀ ਸਵੇਰੇ ਪੈਂਦਾ ਫਰਕ ਅੱਜ ਪੈ ਜੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਤਾਂ ਜਾਣਾ, ਨਾ ਮੇਰੇ ਤੋਂ ਤੇਰੀ ਮਾਂ ਦੀ ਸੇਵਾ ਹੋਵੇ।
ਚੱਲ ਭਈ ਉਹ ਚਲੀ ਜਾਂਦੀ ਆ ਤੇ ਉਹਨੂੰ ਜੱਗੀ ਨੂੰ ਬਹੁਤ ਗੁੱਸਾ ਆਉਂਦਾ। ਉਹ ਆਪਦੀ ਮਾਂ ਦਾ ਆਪਰੇਸ਼ਨ ਕਰਾ ਦਿੰਦਾ। ਆਪਰੇਸ਼ਨ ਕਰਾ ਕੇ ਉਹਨੂੰ ਜਿੰਨੇ ਦਿਨ ਡਾਕਟਰ ਰੱਖਦੇ ਆ, ਉਹ ਕਹਿੰਦਾ ਵੀ ਇੱਥੇ ਹੀ ਰੱਖ ਲਓ, ਵੀ ਮੈਂ ਡਿਊਟੀ ਵੀ ਜਾਣਾ ਹੁੰਦਾ। ਵੀ ਉਹ ਨਰਸ ਨੂੰ ਲਾ ਦਿੰਦਾ ਇੱਕ, ਉੱਥੇ ਹੋਸਪਿਟਲ ਦੇ ਵਿੱਚ ਇੱਕ ਨਰਸ ਰੱਖ ਦਿੰਦਾ ਪ੍ਰਾਈਵੇਟ, ਵੀ ਮੇਰੀ ਮਾਂ ਦੀ ਸੰਭਾਲ ਕਰੀਂ, ਵੀ ਜਿੰਨੇ ਪੈਸੇ ਹੋਣਗੇ ਮੈਂ ਤੇਰੇ ਦੇ ਦੂੰ, ਵੀ ਜਦੋਂ ਮੇਰੀ ਮਾਂ ਮਾੜੀ ਜਿਹੀ ਵਾਹ ਵਾਹ ਹੋ ਗਈ ਉਦੋਂ ਮੈਂ ਘਰੇ ਲੈ ਜਾਊਂ, ਵੀ ਘਰੇ ਵੀ ਕੋਈ ਸਾਂਭ ਸੰਭਾਲ ਵਾਲਾ ਇਹਦਾ ਹੈ ਨਹੀਂ ਇੰਨਾ, ਵੀ ਮੈਂ ਡਿਊਟੀ ਜਾਣਾ ਹੁੰਦਾ। ਚੱਲ ਭਾਈ ਉਹਦੀ ਮੰਮੀ ਨੂੰ 15 ਕੁ ਦਿਨ ਰੱਖਦੇ ਆ, ਜਿਹੜੀ ਮਾੜੀ ਮੋਟੀ ਉੱਥੇ ਐਕਸਰਸਾਈਜ਼ ਵਗੈਰਾ ਕਰਾਉਣੀ ਹੁੰਦੀ ਆ, ਤੋਰਨਾ ਫੇਰਨਾ ਹੁੰਦਾ, ਚਲੋ ਉਹ ਨਰਸ ਕਰਵਾ ਦਿੰਦੀ ਆ, ਕਿਉਂਕਿ ਹਸਪਤਾਲ ਵਾਲਿਆਂ ਨੇ ਤਾਂ ਪੈਸੇ ਲੈਣੇ ਸੀਗੇ, ਪੈਸੇ ਲੈ ਕੇ ਉਹਨਾਂ ਨੇ ਸਾਂਭਣਾ ਸੀ। ਤੇ ਉਹਨੂੰ ਵੀ ਪਤਾ ਸੀ ਜੱਗੀ ਨੂੰ ਵੀ ਮੇਰੇ ਤੋਂ ਇੰਨੀ ਕੇਅਰ ਨਹੀਂ ਹੋਣੀ, ਡਿਊਟੀ ਵੀ ਕਰਨੀ, ਰੋਟੀ ਪਾਣੀ ਵੀ ਕਰਨਾ, ਵੀ ਚੱਲ ਇੱਥੇ ਠੀਕ ਆ, ਵੀ ਇੱਥੇ ਸੌਖੀ ਤਾਂ ਹੈ ਮਾਂ, ਵੀ ਜਦੋਂ ਠੀਕ ਹੋ ਗਈ ਉਦੋਂ ਮੈਂ ਲੈ ਜੂੰ। ਚੱਲ ਭਾਈ 15-20 ਦਿਨਾਂ ਉਹਨੂੰ ਰੱਖਿਆ ਤੇ ਉਦੋਂ ਬਾਅਦ ਉਹ ਥੋੜ੍ਹੀ ਠੀਕ ਹੋ ਗਈ, ਘਰੇ ਲਿਆਂਦਾ। ਘਰੇ ਵੀ ਚੱਲ ਉਹਨੇ ਆਪਦੀ ਨਾ ਭੂਆ ਬੁਲਾ ਲਈ। ਉਹਦੀ ਭੂਆ ਸੀਗੀ ਵਾਹਵਾ ਤਕੜੀ ਸੀਗੀ, ਤੇ ਉਹ ਕਹਿੰਦਾ ਵੀ ਭੂਆ ਜੀ ਵੀ ਬੀਬੀ ਦੀ ਸਾਂਭ ਸੰਭਾਲ ਵਾਸਤੇ ਤੈਨੂੰ ਆਉਣਾ ਪਊਗਾ। ਚੱਲ ਭਾਈ ਉਹਦੀ ਔਰਤ ਦੀ ਵਿਚਾਰੀ ਦੀ ਨਣਦ ਆ ਗਈ, ਮੁੰਡੇ ਦੀ ਭੂਆ। ਉਹਨੇ ਮਹੀਨਾ 20 ਦਿਨ ਉਹਨੂੰ ਸਾਂਭਿਆ ਤੇ ਉਹ ਵਧੀਆ ਤੁਰਨ ਫਿਰਨ ਲੱਗ ਗਈ। ਉਹਨੇ ਹੁਣ ਜੱਗੀ ਨੂੰ ਗੁੱਸਾ ਸੀ ਆਪਦੇ ਘਰ ਵਾਲੀ ਤੇ, ਪ੍ਰੀਤ ਤੇ, ਉਹਨੇ ਫੋਨ ਨਾ ਕਰਿਆ ਮੁੜ ਕੇ, ਵੀ ਜਦੋਂ ਮੇਰੇ ਆਖੇ ਤੋਂ ਰਹੀ ਨਹੀਂ ਵੀ ਮੈਂ ਕੀ ਕਰਾਉਣਾ। ਤੇ ਉਧਰੋਂ ਪ੍ਰੀਤ ਨੇ ਵੀ ਨਾ ਫੋਨ ਕਰਿਆ। ਪ੍ਰੀਤ ਨੂੰ ਆਏਂ ਸੀ ਵੀ ਮੇਰੀਆਂ ਮਿੰਨਤਾਂ ਕਰੇ, ਮੈਨੂੰ ਆ ਕੇ ਲੈ ਕੇ ਜਾਵੇ, ਮੇਰੇ ਭਰਾ ਦਾ ਅਸੀਂ ਮੰਗਣਾ ਕਰਨਾ ਸੀ, ਇਹਨੇ ਪੁੱਛਿਆ ਨਹੀਂ। ਹੁਣ ਗੱਲ ਤਾਂ ਇਹ ਆ, ਪਤੀ ਪਤਨੀ 'ਚ ਨਾ ਐਡਜਸਟਮੈਂਟ ਹੁੰਦੀ ਆ। ਜੇ ਪਤੀ ਪਤਨੀ ਦੇ ਵਿੱਚ ਪੇਕਿਆਂ ਤੇ ਸਹੁਰਿਆਂ ਦੇ ਪਰਿਵਾਰ 'ਚ ਕੋਈ ਦੋ ਪ੍ਰੋਗਰਾਮ ਇਕੱਠੇ ਆ ਜਾਣ ਤਾਂ ਇੱਥੇ ਐਡਜਸਟਮੈਂਟ ਜ਼ਰੂਰੀ ਆ। ਹੁਣ ਇੱਕ ਪਾਸੇ ਤਾਂ ਸੀ ਭਰਾ ਦਾ ਮੰਗਣਾ, ਇੱਕ ਪਾਸੇ ਸੀ ਉਹਦੀ ਮਾਂ ਦੇ ਸੱਟ ਵੱਜੀ। ਜਦੋਂ ਬਿਮਾਰੀ ਜਾਂ ਕੋਈ ਸੱਟ ਫੇਟ ਵੱਜਦੀ ਆ, ਉੱਥੇ ਆਪਣਾ ਕੋਈ ਵੱਸ ਨਹੀਂ ਹੁੰਦਾ। ਉਹਦੇ ਭਰਾ ਦਾ ਮੰਗਣਾ ਲੇਟ ਵੀ ਕੀਤਾ ਜਾ ਸਕਦਾ ਸੀ, ਇਹ ਹੁੰਦੀ ਐਡਜਸਟਮੈਂਟ। ਜੇ ਉਹਦੇ ਭਰਾ ਦਾ ਮੰਗਣਾ ਉਹ ਲੇਟ ਕਰ ਲੈਂਦੇ, ਪਹਿਲਾਂ ਉਹਦੀ ਔਰਤ ਦੀ ਸੰਭਾਲ ਕਰਦੇ, ਆਪਦੀ ਸੱਸ ਦੀ ਸੰਭਾਲ ਕਰਦੀ, ਮੰਗਣਾ ਤਾਂ ਮਹੀਨਾ ਠਹਿਰ ਕੇ ਹੋ ਜਾਂਦਾ। ਜੇ ਚਲੋ ਨਹੀਂ ਵੀ ਠਹਿਰ ਕੇ ਕਰਨਾ ਸੀ, ਉਹ ਇੱਕ ਦਿਨ ਜਾਂਦੀ, ਘਰੇ ਕਿਸੇ ਨੂੰ ਛੱਡ ਕੇ ਜਾਂਦੀ ਤੇ ਵਾਪਸ ਆ ਜਾਂਦੀ। ਇਸ ਗੱਲ ਨੂੰ ਲੈ ਕੇ ਮਤਲਬ ਉਹ ਜੱਗੀ ਆਪਦੀ ਥਾਂ ਤੇ ਸਹੀ ਸੀ। ਉਹ ਕਹਿੰਦਾ ਵੀ ਜਦੋਂ ਇਹਨੇ ਮੇਰੇ ਨਾਲ ਹੁਣ ਨਹੀਂ ਐਡਜਸਟਮੈਂਟ ਕੀਤੀ, ਕੱਲ੍ਹ ਨੂੰ ਕਿੱਥੋਂ ਕਰੂਗੀ? ਉਹਨੇ ਫੋਨ ਨਾ ਕੀਤਾ, ਗੁੱਸਾ ਸੀ ਉਹਨੂੰ। ਉਧਰੋਂ ਜਿਹੜੀ ਪ੍ਰੀਤ ਸੀ ਉਹਦੇ 'ਚ ਵੀ ਈਗੋ ਸੀ। ਉਹ ਕਹਿੰਦੀ ਅੱਛਾ ਮੇਰੇ ਭਰਾ ਦਾ ਮਸਾਂ ਮੰਗਣਾ ਹੋਇਆ ਸੀ, ਮੈਨੂੰ ਫੋਨ ਕਰਕੇ ਨਹੀਂ ਪੁੱਛਿਆ। ਚਲੋ ਭਾਈ ਇੱਦਾਂ ਹੀ ਗੁੱਸਾ ਵੱਧਦਾ ਗਿਆ ਮਨਾਂ ਦੇ ਵਿੱਚ। ਜਿਹੜੀ ਪ੍ਰੀਤ ਦੀ ਮਾਂ ਸੀ ਉਹਨੇ ਕਦੇ ਆਪਣੀ ਧੀ ਨੂੰ ਕੋਈ ਸਹੀ ਮੱਤ ਨਹੀਂ ਦਿੱਤੀ ਸੀ। ਉਹ ਵੀ ਕਹਿੰਦੀ ਵੀ ਬੈਠੀ ਰਹਿ, ਜਦੋਂ ਤੇਰੀ ਹੁਣ ਨਹੀਂ ਕਦਰ ਕਰਦਾ ਮਾਂ ਪਿੱਛੇ ਤੇ ਦੇਖ ਹੀ ਲੈਣ ਦੇ ਉਹਨੂੰ ਪੈਂਤਰੇ, ਵੀ ਮਾਂ ਕਿੰਨਾ ਕੁ ਉਹਦਾ ਕਰ ਲੂਗੀ। ਚਲੋ ਭਾਈ ਉਦੋਂ ਬਾਅਦ ਮਹੀਨੇ 2 ਮਹੀਨਿਆਂ ਬਾਅਦ ਉਹ ਠੀਕ ਹੋ ਜਾਂਦੀ ਆ। ਉਹਦੀ ਭੂਆ ਵੀ ਆਪਦੇ ਘਰੇ ਚਲੀ ਜਾਂਦੀ ਆ ਤੇ ਜਿਹੜੀ ਉਹ ਔਰਤ ਹੁੰਦੀ ਆ ਚਲੋ ਰੋਟੀ ਪਾਣੀ ਪਕਾਉਣ ਜੋਗੀ ਹੋ ਜਾਂਦੀ ਆ। ਤੇ ਉਹ ਕਹਿੰਦੀ ਵੀ ਪੁੱਤ ਮੈਂ ਹੁਣ ਤੱਕ ਚੁੱਪ ਸੀ, ਮੈਂ ਬੋਲੀ ਨਹੀਂ ਸੀ, ਮੈਂ ਦੇਖ ਤਾਂ ਸਾਰਾ ਕੁਝ ਹੀ ਰਹੀ ਹਾਂ, ਪਰ ਐਂ ਨਾ ਕਰ, ਪ੍ਰੀਤ ਮੇਰੀ ਨੂੰਹ ਆ, ਆਪਾਂ ਉਹਨੂੰ ਵਿਆਹ ਕੇ ਲਿਆਏ ਆ ਇੱਜ਼ਤ ਮਾਣ ਨਾਲ, ਇਸ ਘਰ ਦੀ ਇੱਜ਼ਤ ਆ ਉਹ। ਚੱਲ ਕੋਈ ਨਾ, ਉਹ ਤਾਂ ਨਿਆਣੀ ਸੀ, ਵੀ ਤੈਨੂੰ ਤੇਰੀ ਭੂਆ ਵੀ ਦੇਖ ਕਿੰਨੇ ਵਾਰ ਕਹਿ ਹਟੀ ਮੈਂ ਵੀ ਤੂੰ ਗੱਲ ਨਹੀਂ ਗੌਲੀ ਸਾਡੀ, ਵੀ ਤੂੰ ਲਿਆ। ਕਹਿੰਦਾ ਵੀ ਮੰਮੀ ਮੈਂ ਨਹੀਂ ਲਿਆਉਂਦਾ ਬੀਬੀ, ਮੈਨੂੰ ਨਾ ਕਹਿ। ਉਹ ਕਹਿੰਦੀ ਵੀ ਐਂ ਨਹੀਂ ਕੰਮ ਸਰਦਾ ਹੁੰਦਾ ਪੁੱਤ, ਚੱਲ ਤੂੰ ਐਂ ਕਰ ਮੇਰੀ ਗੱਲ ਕਰਾ ਦੇ ਫੋਨ ਤੇ। ਚੱਲ ਉਹਨੇ ਫੋਨ ਲਾ ਕੇ ਦੇਤਾ ਆਪਦੀ ਮਾਂ ਨੂੰ ਉੱਧਰੋਂ ਪ੍ਰੀਤ ਦਾ। ਤੇ ਪ੍ਰੀਤ ਨੇ ਜਦੋਂ ਫੋਨ ਚੱਕਿਆ, ਉਹ ਬੋਲ ਪਈ ਤੇ ਉਹ ਕਹਿੰਦੀ ਵੀ ਪੁੱਤ ਆਈ ਨਹੀਂ ਤੂੰ। ਉਹ ਕਹਿੰਦੀ ਤੂੰ ਹੀ ਰਹਿ ਪਾ ਆਪਦੇ ਪੁੱਤ ਕੋਲੇ ਨਾ, ਤੂੰ ਹੀ ਰਹਿ ਪਾ ਤੇ ਇਹਨੂੰ ਤੂੰ ਆਪਦੇ ਜੋਗਾ ਰੱਖ ਲੈਂਦੀ, ਕੁਆਰਾ ਰੱਖ ਲੈਂਦੀ, ਇਹਨੂੰ ਨਾ ਵਿਆਹੁੰਦੀ। ਜਦੋਂ ਐਂ ਪੁੱਠਾ ਸਿੱਧਾ ਬੋਲੀ, ਉਹ ਕਹਿੰਦੀ ਵੀ ਨਾ ਧੀਏ, ਐਂ ਤਾਂ ਕਿਉਂ ਬੋਲਦੀ ਆ, ਵੀ ਮੈਂ ਜਿਹੜੇ ਆਪਦੇ ਫਰਜ਼ ਸੀ ਮੈਂ ਨਿਭਾਤੇ, ਵੀ ਹੁਣ ਸਾਰੀ ਉਮਰ ਤਾਂ ਇਹਨੇ ਤੇਰੇ ਨਾਲ ਕੱਢਣੀ ਆ, ਵੀ ਚੱਲ ਹੁਣ ਤਾਂ ਮੈਂ ਠੀਕ ਆ, ਤੂੰ ਆ ਜਾ, ਕੋਈ ਨਾ, ਇਹਨੂੰ ਮੈਂ ਝਿੜਕੂੰਗੀ ਵੀ ਤੇਰੇ ਭਰਾ ਦੇ ਮੰਗਣੇ ਤੇ ਇਹ ਕਿਉਂ ਨਹੀਂ ਆਇਆ, ਵੀ ਨਾ ਹੀ ਇਹਨੇ ਮੈਨੂੰ ਦੱਸਿਆ, ਤੂੰ ਮੈਨੂੰ ਦੱਸਦੀ, ਹਸਪਤਾਲ ਆਉਂਦੀ, ਮੈਨੂੰ ਦੱਸ ਕੇ ਜਾਂਦੀ, ਮੈਂ ਇਹਨੂੰ ਆਪੇ ਭੇਜਦੀ, ਵੀ ਮੇਰੇ ਕੋਲੇ ਤਾਂ ਤੇਰੀ ਭੂਆ ਹੁਣ ਵੀ ਆਈ ਸੀ, ਪਹਿਲਾਂ ਆ ਜਾਂਦੀ। ਚੱਲ ਭਈ ਐਂ ਜੇ ਕਰਕੇ ਉਹਨਾਂ ਨੇ ਫੋਨ ਕੱਟਤਾ ਤੇ ਉਹ ਲੈਣ ਨਾ ਗਿਆ ਤੇ ਨਾ ਉਹ ਆਈ। ਤੇ ਰਹਿੰਦੀ ਨੂੰ ਉਹਨੂੰ ਹੋ ਗਏ 6 ਮਹੀਨੇ, 6 ਮਹੀਨੇ ਹੋ ਗਏ ਤੇ 6 ਮਹੀਨੇ ਬਾਅਦ ਭਰਾ ਦਾ ਵਿਆਹ ਵੀ ਹੋ ਗਿਆ। ਵਿਆਹ ਹੋ ਗਿਆ ਤੇ ਭਰਜਾਈ ਆ ਗਈ। ਭਰਜਾਈ 2 ਕੁ ਮਹੀਨੇ ਤਾਂ ਠੀਕ ਰਹੀ ਤੇ ਹੁਣ ਭਰਜਾਈ, ਇੱਕ ਤਾਂ ਨਣਦ ਬੈਠੀ ਆ ਘਰੇ ਸਹੁਰਿਆਂ ਤੋਂ ਆ ਕੇ ਰੁੱਸ ਕੇ, ਤੇ ਇੱਕ ਸੱਸ ਹੋ ਗਈ। ਹੈਗੀਆਂ ਸੀ ਦੋਨੇ ਲਾਵਾਂ ਲੁਤਰੀਆਂ ਤੇ ਉਹਨਾਂ ਨੇ ਤਾਂ ਜਿਹੜਾ ਕੁਛ ਉਹ ਜੱਗੀ ਨਾਲ ਕਰਦੀਆਂ ਸੀ, ਉਹੀ ਕੁਛ ਨੂੰਹ ਨਾਲ ਕਰਨ ਲੱਗ ਗਈਆਂ। ਉਹਦੇ ਕੰਮ 'ਚ ਨਗੋਚਾ ਕੱਢਿਆ ਕਰਨ, ਉਹਨੂੰ ਬੁਰਾ ਭਲਾ ਬੋਲਿਆ ਕਰਨ। ਜਿਹੜਾ ਮੁੰਡਾ ਸੀ ਉਹ ਜਦੋਂ ਬਹਿ ਜਿਆ ਕਰੇ ਆਪਦੇ ਘਰ ਵਾਲੀ ਕੋਲੇ, ਪ੍ਰੀਤ ਦਾ ਭਰਾ ਸੀ ਜਿਹੜਾ, ਫੇਰ ਵੀ ਬੁੜਬੁੜ ਕਰਿਆ ਕਰਨ ਵੀ ਤੂੰ ਤਾਂ ਇਹਦਾ ਬਣ ਗਿਆ। ਸੋਚ ਵੇਖੋ, ਇੱਧਰੋਂ ਤਾਂ ਐਂ ਲੜਦੀ ਸੀ ਵੀ ਮੇਰੇ ਘਰ ਵਾਲਾ ਮਾਂ ਕੋਲ ਕਿਉਂ ਬਹਿੰਦਾ, ਇੱਧਰੋਂ ਐਂ ਲੜਦੀ ਸੀ ਵੀ ਮੇਰਾ ਭਰਾ ਜਿਹੜਾ ਭਰਜਾਈ ਕੋਲ ਕਿਉਂ ਬਹਿੰਦਾ, ਮਾਂ ਕੋਲ ਕਿਉਂ ਨਹੀਂ ਬਹਿੰਦਾ। ਇੱਥੇ ਸੋਚ ਦਾ ਫਰਕ ਹੁੰਦਾ। ਤੇ ਚਲੋ ਭਾਈ ਬੁੜਬੁੜ ਰਹਿਣ ਲੱਗੇ ਕਲੇਸ਼, ਤੇ ਉਹ ਵੀ ਅੱਜ ਕੱਲ੍ਹ ਕੌਣ ਕਿਸੇ ਤੋਂ ਕੁਛ ਕਹਾਉਂਦਾ। ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਇਹਨੇ ਆਪਦਾ ਘਰ ਤਾਂ ਪੱਟ ਲਿਆ, ਆਪ ਤਾਂ ਇਹ ਨਹੀਂ ਵਸੀ, ਮੈਂ ਨਹੀਂ ਜਾਂਦੀ ਵੀ ਮੈਂ ਵਗ ਜੂੰਗੀ, ਮੈਨੂੰ ਕੱਢ ਦੇਣਗੀਆਂ, ਚੁੱਪ ਕਰਕੇ ਅੱਡ ਹੋ ਜਾ, ਇਹਨਾਂ ਨੂੰ ਰਹਿਣ ਦੇ ਇਕੱਲੀਆਂ। ਤੇ ਭਰਾ ਵੀ ਸਮਝਦਾਰ ਸੀ, ਉਹਨੂੰ ਪਤਾ ਸੀ ਆਪਦੀ ਭੈਣ ਦਾ ਤੇ ਮਾਂ ਦਾ। ਉਹ ਕਹਿੰਦਾ ਵੀ ਇਹਨਾਂ ਨੇ ਸਹੀ ਗੱਲ ਆ, ਮੇਰਾ ਘਰ ਨਹੀਂ ਵਸਣ ਦੇਣਾ। ਤੇ ਉਹਨਾਂ ਨੇ ਚੱਕੇ ਭਾਂਡੇ ਤੇ ਅੱਡ ਹੋ ਗਏ ਦੋਨੇ ਜੀ। ਅੱਡ ਹੋ ਗਏ ਤੇ ਦੋਨੇ ਜੀ ਕਮਾਉਂਦੇ ਤੇ ਖਾਂਦੇ ਆਪਦਾ। ਰਹਿ ਗਈਆਂ ਮਾਵਾਂ ਧੀਆਂ। ਮਾਵਾਂ ਧੀਆਂ ਦੇ ਜਿਵੇਂ ਹੁਣ ਕਰਦੀਆਂ ਹੁੰਦੀਆਂ ਬੁੜ ਬੁੜ, ਉੱਧਰੋਂ ਸਹੁਰਿਆਂ ਨੂੰ ਨਿੰਦੀ ਜਾਇਆ ਕਰਨ ਕੁੜੀ ਦਿਆਂ ਨੂੰ, ਉੱਧਰੋਂ ਨੂੰਹ ਨੂੰ ਨਿੰਦੀ ਜਾਇਆ ਕਰਨ। ਸੁਣਨ ਵਾਲਾ ਵੀ ਅੱਕ ਜਾਂਦਾ ਸੀ। ਅਗਲਾ ਕਹਿੰਦਾ ਫਿਰ ਤੁਸੀਂ ਇਕੱਲੀਆਂ ਸਹੀ ਆ ਗਈਆਂ ਹਰੇਕ ਰਿਸ਼ਤੇ 'ਚ। ਐਂ ਟਾਈਮ ਟੱਪਦਾ ਗਿਆ ਭਾਈ, ਟਾਈਮ ਟੱਪਦਾ ਗਿਆ ਤੇ ਇੱਕ ਦਿਨ ਐਂ ਕਿਤੇ ਗਈਆਂ ਮਾਵਾਂ ਧੀਆਂ ਬਾਹਰ, ਕਿਸੇ ਦੇ ਵਿਆਹ ਪ੍ਰੋਗਰਾਮ 'ਤੇ ਗਈਆਂ ਤੇ ਉੱਥੇ ਉਹਦੀ ਮੰਮੀ ਦੇ ਸੱਟ ਵੱਜ ਗਈ। ਸੱਟ ਵੱਜੀ, ਗੋਡਾ ਵਾਹਵਾ ਉਹਦੇ ਗੋਡੇ 'ਤੇ ਵੱਜੀ ਸੱਟ, ਤੇ ਉਹਨੂੰ ਪ੍ਰੀਤ ਔਖੀ ਸੌਖੀ ਘਰੇ ਲੈ ਕੇ ਆ ਗਈ। ਤੇ ਮਾਂ ਤਾਂ ਰੋਵੇ, ਪ੍ਰੀਤ ਕਦੇ ਉਹਨੂੰ ਗੋਲੀ ਦੇਵੇ, ਕਦੇ ਕੁਛ ਕਰੇ ਤੇ ਆਪਦੇ ਭਰਾ ਨੂੰ ਫੋਨ ਕਰੇ ਵੀ ਮੰਮੀ ਦੇ ਤਾਂ ਸੱਟ ਵੱਜ ਗਈ, ਇਹਨੂੰ ਲੈ ਕੇ ਜਾਣਾ। ਫਿਰ ਉਹੀ ਗੱਲ ਭਰਾ ਨੇ ਕਹੀ। ਭਰਾ ਕਹਿੰਦਾ ਫਿਰ ਸੱਟ ਵੱਜ ਗਈ ਤੇ ਇਹਨੂੰ ਪਤਾ ਨਹੀਂ, ਦੇਖ ਕੇ ਤੁਰ ਪੈਂਦੀ, ਤੁਰੀਆਂ ਫਿਰਦੀਆਂ, ਕਦੇ ਕਿਸੇ ਦੇ ਵਿਆਹ 'ਤੇ ਵਗ ਗਈਆਂ, ਕਿਸੇ ਦੇ ਮਰਗ 'ਤੇ ਵਗ ਗਈਆਂ, ਹੋਰ ਤਾਂ ਤੁਹਾਨੂੰ ਕੋਈ ਕੰਮ ਨਹੀਂ। ਮੇਰੇ ਕੋਲੇ ਟਾਈਮ ਹੈ ਨਹੀਂ, ਮੈਨੂੰ ਨਹੀਂ ਛੁੱਟੀ ਮਿਲਦੀ। ਕਹਿੰਦੀ ਦੇਖ ਲਾ, ਤੈਨੂੰ ਜਨਮ ਦਿੱਤਾ ਗਾ, ਅੱਜ ਤੂੰ ਘਰ ਵਾਲੀ ਦਾ ਬਣ ਗਿਆ, ਮਾਂ ਗੀ, ਇਹਨੇ ਆਪਾਂ ਨੂੰ ਪਾਲਿਆ। ਉਹ ਕਹਿੰਦਾ ਫਿਰ ਪਾਲਿਆ ਤਾਂ ਤੇਰੇ ਘਰ ਵਾਲੇ ਨੂੰ ਵੀ ਸੀ ਤੇਰੀ ਸੱਸ ਨੇ। ਹੁਣ ਤਾਂ ਤੈਨੂੰ ਦੁੱਖ ਲੱਗਦਾ ਮਾਂ ਦਾ, ਜਦੋਂ ਮੈਂ ਨਹੀਂ ਆਖੇ ਲੱਗਦਾ, ਤੇ ਜਦੋਂ ਤੇਰੇ ਘਰ ਵਾਲਾ ਮਿੰਨਤਾਂ ਕਰਦਾ ਸੀ ਉਦੋਂ? ਕਹਿੰਦਾ ਮੈਂ ਤੈਨੂੰ ਸਮਝਾਉਂਦਾ ਸੀ ਨਾ ਵੀ ਇਸ ਗੱਲ ਦਾ ਤੈਨੂੰ ਖਾਮਿਆਜਾ ਭੁਗਤਣਾ ਪਊਗਾ। ਕਹਿੰਦਾ ਪੈਰ 'ਤੇ ਪਾਣੀ ਨਹੀਂ ਸੀ ਤੂੰ ਪੈਣ ਦਿੰਦੀ। ਮੇਰੇ ਕੋਲੇ ਹੈ ਨਹੀਂ ਕਹਿੰਦਾ ਟਾਈਮ।
ਤੇ ਚੱਲ ਭਾਈ ਉਧਰੋਂ ਜੱਗੀ ਨੂੰ ਪਤਾ ਲੱਗਦਾ ਹਨਾ, ਕਿਸੇ ਦੇ ਥਰੂ ਪਤਾ ਲੱਗ ਹੀ ਜਾਂਦੀ ਆ, ਰਿਸ਼ਤੇਦਾਰੀ ਚੋਂ ਗੱਲ ਜਾਂਦੀ ਆ ਵੀ ਮੇਰੀ ਸੱਸ ਦੇ ਸੱਟ ਵੱਜੀ। ਤੇ ਉਹ ਆਪਦੀ ਮਾਂ ਕੋਲ ਗੱਲ ਕਰਦਾ ਵੀ ਮਾਂ ਇੱਦਾਂ ਹੋਇਆ ਵੀ ਪ੍ਰੀਤ ਦੇ ਭਰਾ ਦਾ ਵਿਆਹ, ਵੀ ਉਹਦੇ ਨਾਲ ਵੀ ਉਹੀ ਕੁਛ ਕਰਦੀਆਂ ਸੀ, ਸਾਰੀ ਕਹਾਣੀ ਉਹ ਦੱਸ ਦਿੰਦਾ ਆਪਦੀ ਮਾਂ ਨੂੰ। ਉਹਦੀ ਮਾਂ ਕਹਿੰਦੀ ਵੀ ਦੇਖ ਪੁੱਤ, ਕੋਈ ਨਾ, ਉਹ ਤਾਂ ਨਿਆਣੀ ਆ, ਐਈਂ ਘਰ ਟੁੱਟਦੇ ਟੁੱਟ ਜਾਂਦੇ ਆ ਤੇ ਵੱਸਦੇ ਵੱਸ ਜਾਂਦੇ ਆ, ਤੂੰ ਨਾ ਐਂ ਕਰ, ਤੂੰ ਉਹਨੂੰ ਲੈ ਆ, ਨਾਲੇ ਤੂੰ ਉਹਦੀ ਮਾਂ ਨੂੰ ਲਿਆ, ਲਿਆ ਕੇ ਉਹਦਾ ਇਲਾਜ ਕਰਾ। ਕੋਈ ਨਾ ਪੁੱਤ, ਮੈਂ ਤੈਨੂੰ ਕਦੇ ਮਾੜੀ ਮੱਤ ਨਹੀਂ ਦਿੱਤੀ, ਮੇਰੇ ਸੰਸਕਾਰਾਂ ਦੀ ਗੱਲ ਆ, ਐਂ ਨਹੀਂ ਕਰਦੇ ਹੁੰਦੇ ਵੀ ਐਂ ਤਾਂ ਆਕੜ 'ਚ ਸਾਰੀ ਉਮਰ ਕੱਢ ਲਓਗੇ ਵੀ ਰਿਸ਼ਤੇ ਖਰਾਬ ਹੋ ਜਾਂਦੇ ਆ। ਉਹ ਕਹਿੰਦਾ ਮਾਂ ਮੇਰਾ ਜੀਅ ਤਾਂ ਕਰਦਾ ਨਹੀਂ, ਪਰ ਕਹਿੰਦਾ ਮੈਂ ਤੇਰੇ ਆਖੇ ਵਗ ਜਾਂਦਾ। ਚੱਲ ਭਾਈ ਜੱਗੀ ਜਾਂਦਾ, ਜੱਗੀ ਜਾ ਕੇ ਆਪਦੇ ਸੱਸ ਦਾ ਹਾਲ ਚਾਲ ਪੁੱਛਦਾ, ਪ੍ਰੀਤ ਨੂੰ ਵੀ ਕਹਿੰਦਾ ਵੀ ਚੱਲ ਆਪਾਂ ਹਸਪਤਾਲ ਲੈ ਚੱਲਦੇ ਹਾਂ। ਤੇ ਨਿੰਮੋ ਝੂਣੀ ਜਿਹੀ ਹੋ ਕੇ ਗੱਡੀ 'ਚ ਬਿਠਾ ਲੈਂਦੇ ਆ, ਗੱਡੀ 'ਚ ਬਿਠਾ ਕੇ ਹਸਪਤਾਲ ਲੈ ਜਾਂਦੇ ਆ। ਤੇ ਗੋਡੇ 'ਤੇ ਵਾਹਵਾ ਸੱਟ ਸੀ, ਡਾਕਟਰ ਨੇ ਕਿਹਾ ਵੀ ਰੈਸਟ ਕਰਨੀ ਪਊਗੀ। ਚੱਲ ਭਾਈ ਉਹ ਨਾਲ ਹੀ ਲੈ ਆਉਂਦਾ, ਇੱਥੇ ਆਪਦੇ ਘਰੇ ਲੈ ਆਉਂਦਾ ਵੀ ਚੱਲ ਇੱਥੇ ਸਾਂਭ ਸੰਭਾਲ ਕਰ ਲਈ, ਵੀ ਆਪਣੀ ਬੀਬੀ ਦੀ ਤਾਂ ਹੁਣ ਕੋਈ ਤਕਲੀਫ ਨਹੀਂ, ਉਹ ਤਾਂ ਤੁਰੀ ਫਿਰਦੀ ਆ। ਚੱਲ ਭਾਈ ਉਹ ਲਿਆਉਂਦੀ ਆ ਤੇ ਫਿਰ ਨਾ ਉਹ ਰੋਂਦੀ ਆ ਬਹੁਤ, ਉਹਦੇ ਕੋਲ ਸ਼ਬਦ ਨਹੀਂ ਹੁੰਦੇ, ਉਹ ਤੋਂ ਬੋਲਿਆ ਨਹੀਂ ਜਾਂਦਾ ਵੀ ਮੈਂ ਜਿਹੜੀ ਕੀਤੀ ਸੀ ਵੀ ਮੈਨੂੰ ਉਹਦੀ ਸਜ਼ਾ ਮਿਲ ਗਈ। ਤੇ ਉਹਦੀ ਮਾਂ ਵੀ ਆਪਦੀ ਕੁੜਮਣੀ ਤੋਂ ਤੇ ਆਪਦੇ ਜਵਾਈ ਤੋਂ ਮਾਫੀ ਮੰਗਦੀ ਆ, ਕਹਿੰਦੀ ਭੈਣ ਜੀ ਮੇਰੇ ਅੱਖਾਂ 'ਤੇ ਹੰਕਾਰ ਦੀ ਪੱਟੀ ਬੰਨੀ ਸੀ, ਮੈਂ ਹੀ ਆਪਦੀ ਧੀ ਨੂੰ ਕਦੇ ਚੰਗੀ ਮੱਤ ਨਹੀਂ ਦਿੱਤੀ। ਕਹਿੰਦੀ ਮੈਂ ਆਪਦੀ ਨੂੰਹ ਨੂੰ ਮਾੜੀ ਨਹੀਂ ਕਹਿੰਦੀ, ਮੇਰੇ ਨੂੰਹ ਪੁੱਤ ਵੀ ਆਪਦੀ ਥਾਂ 'ਤੇ ਸਹੀ ਆ। ਕਹਿੰਦੀ ਜਿਹੜਾ ਕੁਛ ਮੇਰੀ ਧੀ ਕਹਿੰਦੀ ਸੀ ਵੀ ਜੱਗੀ ਮੇਰੇ ਵੱਸ 'ਚ ਰਹੇ, ਕਹਿੰਦੀ ਫਿਰ ਉਹ ਮੇਰੀ ਨੂੰਹ ਵੀ ਤਾਂ ਕਹੂਗੀ। ਕਹਿੰਦੀ ਅਸਲ 'ਚ ਇਹ ਚੀਜ਼ਾਂ ਕੁਛ ਨਹੀਂ ਹੁੰਦੀਆਂ, ਗਲਤ ਫਹਿਮੀਆਂ ਹੁੰਦੀਆਂ, ਹਰੇਕ ਬੰਦਾ ਹਰੇਕ ਰਿਸ਼ਤੇ 'ਚ ਪਰਫੈਕਟ ਨਹੀਂ ਹੁੰਦਾ, ਕੋਈ ਕਿਸੇ ਤੋਂ ਕਮੀ ਰਹਿ ਜਾਂਦੀ ਆ। ਵੀ ਇੱਦਾਂ ਜੇ ਆਪਾਂ ਪਰਿਵਾਰਕ ਰਿਸ਼ਤਿਆਂ ਵਿੱਚ ਨਫ਼ਰਤ ਰੱਖ ਕੇ ਚੱਲਾਂਗੇ ਤਾਂ ਰਿਸ਼ਤੇ ਵਿਗੜਨਗੇ, ਸੰਭਲਦੇ ਨਹੀਂ। ਤੇ ਫਿਰ ਨਾ ਜਿਹੜਾ ਜੱਗੀ ਹੁੰਦਾ ਉਹ ਆਪਦੇ ਸਾਲੇ ਨੂੰ ਫੋਨ ਕਰਦਾ ਵੀ ਚੱਲ ਕੋਈ ਨਾ, ਗਲਤ ਫਹਿਮੀਆਂ ਹੋ ਜਾਂਦੀਆਂ, ਵੀ ਹੁਣ ਪ੍ਰੀਤ ਨੂੰ ਆਪਦੀ ਗਲਤੀ ਦਾ ਅਹਿਸਾਸ ਆ ਵੀ ਮੰਮੀ ਇੱਥੇ ਸਾਡੇ ਕੋਲ ਆ, ਡਾਕਟਰ ਨੇ ਰੈਸਟ ਹੀ ਦੱਸਿਆ ਗਾ ਵੀ ਜ਼ਿਆਦਾ ਸੱਟ ਤੋਂ ਬਚ ਗਈ, ਵੀ ਤੁਸੀਂ ਆਇਓ, ਨਾਲੇ ਤਾਂ ਸਾਨੂੰ ਮਿਲ ਕੇ ਜਾਇਓ, ਨਾਲੇ ਚੱਲ ਮੰਮੀ ਦਾ ਹਾਲ ਚਾਲ ਪੁੱਛ ਲਿਓ। ਫਿਰ ਪ੍ਰੀਤ ਦੀ ਭਰਜਾਈ ਤੇ ਉਹਦਾ ਭਰਾ ਆਉਂਦੇ ਆ, ਚੱਲ ਹਾਲ ਚਾਲ ਪੁੱਛਦੇ ਆ ਤੇ ਉਹ ਕਹਿੰਦੇ ਵੀ ਅਸੀਂ ਜਾਣ ਬੁੱਝ ਕੇ ਇਹ ਖੇਲ ਰਚਿਆ ਸੀ ਜੱਗੀ ਨਾਲ ਮਿਲ ਕੇ ਤੈਨੂੰ ਸਬਕ ਸਿਖਾਉਣ ਲਈ, ਤੁਸੀਂ ਦੋਵੇਂ ਸਾਡੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੀਆਂ ਸੀ, ਵੀ ਅੱਡ ਹੋਣ ਦਾ ਮੈਨੂੰ ਕੋਈ ਸ਼ੌਂਕ ਨਹੀਂ ਸੀ। ਤੇ ਉਹਦੀ ਭਰਜਾਈ ਵੀ ਕਹਿੰਦੀ ਵੀ ਦੀਦੀ ਤੇਰਾ ਘਰ ਵਸਾਉਣ ਲਈ ਸਾਨੂੰ ਇਹ ਨਾਟਕ ਕਰਨਾ ਪਿਆ, ਸਾਨੂੰ ਇੰਨੇ ਕਠੋਰ ਹੋਣਾ ਪਿਆ, ਪਰ ਇਹ ਸਾਡੀ ਮਾਂ ਗੀ, ਵੀ ਅਸੀਂ ਚਾਹੁੰਦੇ ਸੀ ਤੈਨੂੰ ਇਸ ਚੀਜ਼ ਦਾ ਅਹਿਸਾਸ ਹੋਵੇ ਤੇ ਉਹ ਪਰਮਾਤਮਾ ਨੇ ਅਹਿਸਾਸ ਛੇਤੀ ਕਰਾਤਾ ਵੀ ਅਸੀਂ ਆਪਦੀ ਮਾਂ ਨੂੰ ਲੈ ਕੇ ਚੱਲੇ ਹਾਂ। ਚੱਲ ਫਿਰ ਉਹ ਆਪਣੀ ਮਾਂ ਨੂੰ ਲੈ ਜਾਂਦੇ ਆ, ਘਰੇ ਲਿਜਾ ਕੇ ਉਹਦੀ ਸੇਵਾ ਕਰਦੇ ਆ। ਤੇ ਅੱਜ ਉਹੀ ਪ੍ਰੀਤ ਆਪਣੀ ਸੱਸ ਨੂੰ ਮਾਂ ਜੀ ਮਾਂ ਜੀ ਕਰਦੀ ਆ ਤੇ ਦੋਨੇ ਪਤੀ ਪਤਨੀ ਵੀ ਵਧੀਆ ਖੁਸ਼ੀ ਖੁਸ਼ੀ ਰਹਿੰਦੇ ਆ।
ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਦਾ ਮਕਸਦ ਸਾਨੂੰ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਮੋਹ ਪ੍ਰੇਮ ਰੱਖਣਾ ਚਾਹੀਦਾ, ਇੱਕ ਦੂਜੇ ਨੂੰ ਨਫ਼ਰਤ ਨਹੀਂ ਕਰਨੀ ਚਾਹੀਦੀ। ਨਫ਼ਰਤ ਦੀ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ। ਗੁੱਸੇ ਗਿਲੇ ਹੋ ਜਾਂਦੇ ਆ, ਹੁੰਦੇ ਰਹਿਣਗੇ। ਜਦੋਂ ਆਪਾਂ ਕਿਸੇ ਰਿਸ਼ਤੇ ਨੂੰ ਨਿਭਾਉਣਾ, ਗੁੱਸੇ ਗਿਲੇ ਹਰੇਕ ਰਿਸ਼ਤੇ 'ਚ ਹੁੰਦੇ ਆ ਤੇ ਇਹਨਾਂ ਗੁੱਸੇ ਗਿਲਿਆਂ ਨਾਲ ਜਿਹੜਾ ਪਿਆਰ ਆ ਉਹ ਦੁੱਗਣਾ ਵੱਧਦਾ। ਗੁੱਸੇ ਗਿਲੇ ਕਰ ਲੋ, ਹੋ ਜੋ, ਗੁੱਸੇ ਗਿਲੇ ਤੋਂ ਬਾਅਦ ਨਫ਼ਰਤ ਨਾ ਕਰੋ, ਪਿਆਰ ਵਧਾਉਣ ਦੀ ਕੋਸ਼ਿਸ਼ ਕਰੋ। ਜੇ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਚੈਨਲ ਨੂੰ Subscribe ਕਰਨਾ ਬਿਲਕੁਲ ਨਾ ਭੁੱਲਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।